ਜਸ਼ਨ ਗਿੱਲ ਪਾਸਟਰ, ਜੋ ਕਿ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਜਸ਼ਨ ਗਿੱਲ ਪਾਸਟਰ, ਜਿਹੜਾ ਕਿ ਇਸ ਟਾਈਮ ਦੋ ਚਰਚ ਚਲਾਉਂਦਾ ਪਿਆ, ਉਹਦੇ ਦੀ ਉਹਦੀ ਕਹਾਣੀ ਹੈ ਸਾਰੀ। ਤੇ ਜਸ਼ਨ ਗਿੱਲ ਦੋ ਹਜ਼ਾਰ ਤੇਈ ਚ ਇੱਕ ਰੇਪ ਕਰਦਾ ਤੇ ਉਹ ਤੋਂ ਬਾਅਦ ਪੁਲਿਸ ਨੂੰ ਪੈਸੇ ਦੇ ਕੇ, ਜਸ਼ਨ ਗਿੱਲ ਪੁਲਿਸ ਨੂੰ ਪੈਸੇ ਦੇ ਕੇ ਤਿੰਨ ਸੌ ਚਾਰ ਧਾਰਾ ਲਵਾ ਦਿੰਦਾ, ਜੋ ਕਿ ਉਹ ਇੱਕ ਧਾਰਾ ਐਕਸੀਡੈਂਟ ਦੀ ਸੀਗੀ। ਔਰ ਪਰਚਾ ਦਰਜ ਹੋਣ ਨੂੰ ਤਿੰਨ ਮਹੀਨੇ ਬਾਅਦ ਪਰਚਾ ਦਰਜ ਕੀਤਾ ਗੁਰਦਾਸ ਦੀਨਾਨਗਰ ਪੁਲਿਸ ਨੇ। ਬਹੁਤ ਧੱਕੇ ਖਾਣ ਤੋਂ ਬਾਅਦ ਦੀਨਾਨਗਰ ਪੁਲਿਸ ਨੇ ਪਰਚਾ ਦਰਜ ਕੀਤਾ। ਜਦੋਂ ਪਰਚਾ ਦਰਜ ਕੀਤਾ, ਉਹ ਚ ਤਿੰਨ ਸੌ ਛਿਹੱਤਰ, ਚਾਰ ਸੌ ਛੇ ਧਾਰਾ ਨਾ, ਸੌਰੀ, ਤਿੰਨ ਸੌ ਚਾਰ, ਤਿੰਨ ਸੌ ਚਾਰ ਏ ਧਾਰਾ, ਜੋ ਕਿ ਇੱਕ ਐਕਸੀਡੈਂਟ ਧਾਰਾ ਬਣਾ ਦਿੱਤੀ ਗਈ।
ਤਿੰਨ ਸੌ ਤਿੰਨ ਸੌ ਚਾਰ ਈ।
ਚਲੋ, ਉਹ ਤੋਂ ਬਾਅਦ ਪਰਦਾ ਪਰਚਾ ਦਰਜ ਹੋਣ ਤੋਂ ਬਾਅਦ ਇਹ ਬੰਦਾ ਘਰ ਤੋਂ ਫਰਾਰ ਹੋ ਜਾਂਦਾ। ਉਹ ਤੋਂ ਬਾਅਦ ਇਹ ਬੰਦਾ ਲਾਈਵ ਸ਼ੋਅ ਕਰਨੇ ਸ਼ੁਰੂ ਕਰ ਦਿੰਦਾ ਗੁਰਦਾਸਪੁਰ, ਜੰਮੂ, ਦੋ ਬ੍ਰਾਂਚਾਂ ਨੇ ਜੰਮੂ ਤੇ ਇੱਕ ਗੁਰਦਾਸਪੁਰ। ਇੱਕ ਇਹਦੇ ਭਰਾ ਦੀ ਚਰਚ, ਉਹ ਇਸ ਟਾਈਮ ਉਹ ਚਲਾਉਂਦਾ ਪਿਆ ਗੁਰਦਾਸਪੁਰ ਦੀ ਚਰਚ, ਉਹ ਇਹਦਾ ਭਰਾ ਚਲਾਉਂਦਾ। ਜਸ਼ਨ ਗਿੱਲ ਇਸ ਟਾਈਮ ਜੰਮੂ ਰਹਿ ਰਿਹਾ ਤੇ ਕੁੜੀ ਦੇ ਫਾਦਰ ਸਾਹਿਬ ਨੂੰ, ਕੁੜੀ ਦੇ ਭਰਾ ਨੂੰ ਬਹੁਤ ਟੌਰਚਰ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜੇ ਕਿ ਉੱਚ ਅਧਿਕਾਰੀ ਸੀਗੇ, ਜਿਨ੍ਹਾਂ ਨੇ ਪ੍ਰੈਸ਼ਰ ਕੀਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਤਾਂ ਐਨਕਾਊਂਟਰ ਹੀ ਕੀਤਾ ਜਾਊਗਾ, ਜੰਮੂ ਜਾ ਕੇ ਤੁਹਾਡਾ ਐਨਕਾਊਂਟਰ ਕਰਾਂਗੇ ਤੁਹਾਡਾ। ਜਿਨ੍ਹਾਂ ਦਾ ਉਹਨਾਂ ਦਾ ਨਾਮ ਹੈ ਰਵਿੰਦਰ ਕੁਮਾਰ ਏਐਸਆਈ ਬਰਿਆਲ ਚੌਂਕੀ, ਜਤਿੰਦਰ ਸਿੰਘ ਐਸਐਚਓ ਦੀਨਾਨਗਰ, ਮਰਾਲ ਸਿੰਘ ਡੀਐਸਪੀ ਕ੍ਰਾਈਮ ਬ੍ਰਾਂਚ ਤੇ ਡੈਨੀ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਸੀਗਾ ਜਿਹੜਾ, ਤੇ ਬਖਸ਼ੀਸ਼ ਚੰਦ ਗਨਮੈਨ ਐਸਪੀ ਡੀ ਦਾ ਗਨਮੈਨ,
ਮੰਗਲ ਮੰਗਲ ਸਿੰਘ ਐਸ ਜਾਰਜੀ ਸੀ।
ਜਾਰਜੀ ਮਸੀਹ ਚਾਚੇ ਦਾ ਮੁੰਡਾ ਪਾਸਟਰ, ਐਸਪੀ ਦਾ ਐਸਪੀ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ ਐਸਪੀ ਲੱਗੇ ਨੇ ਉੱਚ ਅਧਿਕਾਰੀ ਅਮਰੀਤ ਰੰਧਾਵਾ,
ਹਾਂਜੀ, ਇਹ ਹੁਣ ਵਾਲਾ ਐਸਐਚਓ ਸਾਹਿਬ
ਅਮਰੀਤ ਰੰਧਾਵਾ ਐਸਐਚਓ, ਜਿਹੜਾ ਕਿ ਹੁਣ ਉਸ ਥਾਣੇ 'ਚ ਹੈ, ਤੇ ਮਨੀ ਬੈਂਸ ਚੌਂਕੀ ਇੰਚਾਰਜ, ਜਿਹੜਾ ਕਿ ਮੁਨਸ਼ੀ ਹੈ ਇਸ ਟਾਈਮ।
ਮੌਜੂਦਾ ਗਿਆ ਮੁੰਸ਼ੀ।
ਤੇ ਇਸ ਬੰਦਿਆਂ ਨੇ ਇਹਨਾਂ ਤੇ ਐਡਾ ਕੁ ਪ੍ਰੈਸ਼ਰ ਬਣਾਇਆ, ਇਹ ਬੰਦੇ ਨੇ ਅੱਜ ਘਰ ਵੇਚ ਕੇ ਦੂਜੀ ਜਗ੍ਹਾ ਚਲੇ ਜਾਂਦੇ। ਘਰ ਦੀ ਕੀਮਤ ਸੀਗੀ ਪੈਂਤੀ ਲੱਖ ਰੁਪਇਆ, ਅੱਜ ਉਹ ਬਾਰਾਂ ਲੱਖ ਰੁਪਏ ਦਾ ਵੇਚ ਕੇ ਅੱਜ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ। ਉੱਥੇ ਇਸ ਟਾਈਮ ਰਿਕਸ਼ਾ ਚਲਾਉਂਦੇ ਨੇ।
ਵੀ ਦੱਸੋ, ਇੱਕ ਬੰਦਾ ਤੁਸੀਂ ਅਰੈਸਟ ਨਹੀਂ ਕਰਦਾ, ਦੂਜਾ ਘਰ ਤੋਂ ਬੇਘਰ ਕਰ ਦਿੱਤਾ ਗਿਆ ਬੰਦੇ ਨੂੰ। ਉਹ ਤੋਂ ਬਾਅਦ ਵੀ ਐਡਾ ਕਹਿੰਦੇ ਪ੍ਰੈਸ਼ਰ ਪਾਉਂਦੇ ਨੇ ਉਹ ਕਿ ਫੈਸਲਾ ਕਰ ਲੈ, ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਕਦੇ ਉਹਨੂੰ ਮਾਰਨ ਦੀਆਂ, ਕਦੇ ਡਰਾਉਣ ਦੀਆਂ, ਧਮਕਾਉਣ ਦੀਆਂ, ਸਾਰੀਆਂ ਇੱਦਾਂ ਦੀਆਂ ਗੱਲਾਂ। ਇੱਕ ਇਹਨਾਂ ਦਾ ਬੇਟਾ ਜੋ ਕਿ ਪਲੱਸ ਟੂ 'ਚ ਪੜ੍ਹਦਾ, ਬੇਟੀ ਦੀ ਮੌਤ ਹੋ ਗਈ ਜੋ ਇਸ ਦੁਨੀਆ 'ਚ ਨਹੀਂ ਹੈ। ਉਹਨੂੰ ਇਨਸਾਫ ਦੀ ਮੰਗ ਕਰਦੇ ਆ ਕਿ ਉਹਨੂੰ ਇਨਸਾਫ ਦਿੱਤਾ ਜਾਵੇ, ਕਿ ਉਹਦੀ ਫੈਮਿਲੀ ਨੂੰ ਬਿਲਕੁਲ ਇਨਸਾਫ ਦਿੱਤਾ ਜਾਵੇ। ਤੇ ਕੋਰਟ ਦੇ ਆਰਡਰ ਹੈ ਕਿ ਐਸਐਚਓ ਅਮਰੀਤ ਰੰਧਾਵਾ ਐਸਐਚਓ, ਉਹਨਾਂ ਨੂੰ ਆਰਡਰ ਵੀ ਨੇ ਕੋਰਟ ਦੇ ਕਿ ਤੂੰ ਅਰੈਸਟ ਕਿਉਂ ਨਹੀਂ ਕਰਦਾ। ਪਰ ਲੇਕਿਨ ਕਿਤੇ ਨਾ ਕਿਤੇ ਮਿਲੀ ਭੁਗਤ ਲੱਗਦੀ ਹੈ। ਜਿਹੜੇ ਕਿ ਉਹ ਪੁਲਿਸ ਹੈ, ਉਹ ਕਹਿੰਦਾ ਮੈਂ ਮੇਰੀ ਪੁਲਿਸ ਜੇਲ੍ਹ 'ਚ ਹੈ, ਪ੍ਰਸ਼ਾਸਨ ਮੇਰੀ ਜੇਲ੍ਹ 'ਚ ਹੈ, ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਪਰ ਅਸੀਂ ਬੜੇ ਬੜੇ ਮਗਰਮੱਛਾਂ ਦੇ ਨੱਥ ਪਾਈ ਹੈ ਤੇ ਇਹ ਤਾਂ ਹੈ ਹੀ ਕਿਹੜੇ ਬਾਗ ਦੀ ਮੂਲੀ ਹੈ। ਜੋ ਜਸ਼ਨ ਗਿੱਲ ਹੈ, ਇਹ ਕ੍ਰਿਸਚਨ ਧਰਮ ਦਾ ਇਹਨੇ ਵੀ ਨਾਂ ਬਦਨਾਮ ਕਰਕੇ ਰੱਖਿਆ। ਜਿਵੇਂ ਕਿ ਪਹਿਲਾਂ ਤੁਸੀਂ ਦੇਖਣਾ ਬਲਜਿੰਦਰ ਵਰਗੇ ਪਾਸਟਰ ਜੇਲ੍ਹ 'ਚ ਨੇ ਅੱਜ, ਗਲਤ ਨਤੀਜੇ ਭੁਗਤੇ ਉਹਨਾਂ, ਜੋ ਕਿ ਗਲਤ ਕਰਦੇ ਸੀ ਉਹਨਾਂ ਨਤੀਜਾ ਬੁਰਾ ਮਿਲਿਆ ਉਹਨਾਂ ਨੂੰ ਵੀ, ਜੋ ਉਹਨਾਂ ਨੂੰ ਹੋਣਾ ਚਾਹੀਦਾ ਸੀ ਉਹ ਹੋਇਆ। ਅੱਜ ਜਿਹੜਾ ਜਸ਼ਨ ਗਿੱਲ ਹੈ, ਇਹਨੂੰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹਨੂੰ ਅਰੈਸਟ ਕੀਤਾ ਜਾਵੇ। ਤੇ ਪੁਲਿਸ ਪ੍ਰਸ਼ਾਸਨ ਇਸ ਟਾਈਮ ਪੂਰਾ ਦਬਾਅ ਪਾ ਰਿਹਾ ਇਹਨਾਂ ਦੇ ਕੁੜੀ ਦੇ ਫਾਦਰ ਸਾਹਿਬ ਤੇ ਕਿ ਤੂੰ ਫੈਸਲਾ ਕੀਤਾ ਜਾਵੇ ਤੇਰੇ ਨਾਲ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਬਾਕੀ ਤੁਸੀਂ ਇਹਨਾਂ ਤੋਂ ਵੀ ਸੁਣੋ ਦੋ ਗੱਲਾਂ, ਆਪਣੇ ਹੱਡ ਬੀਤੀ ਦੱਸਣਗੇ ਤੁਹਾਨੂੰ।
ਮੈਂ ਇਹ ਦਿਖਾ ਦਈਂ ਐਫ ਆਈ ਆਰ ਕਾਪੀ।
ਹੂੰ ਥੋੜੀ ਚਿਹਰੇ ਇੱਧਰ ਗੱਲ ਮੜੀ ਧਿਆਨ ਨਾਲ। ਹਲੋ ਕਰੋ ਜੀ, ਬੋਲੋ। ਥੋੜੀ ਇੱਧਰ ਕਰੋ, ਠੀਕ ਹੈ, ਕਰੋ, ਬੋਲੋ ਜੀ। ਠੀਕ ਹੋ ਗਿਆ। ਦੱਸੋ ਜੀ, ਮਾਮਲਾ ਦੱਸੋ ਜੀ
ਮਾਮਲਾ ਜੀ, ਅਸੀਂ ਚਰਚ ਵਿੱਚ ਜਾਂਦੇ ਸੀ ਜੀ ਜਸ਼ਨ ਗਿੱਲ ਦੇ।
ਥੋੜਾ ਅੱਗੇ ਹੋ ਜਾਓ।
ਆਪਣਾ ਚਰਚ, ਅਸੀਂ ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਤੇ ਉੱਥੇ ਜਾਂਦੇ ਸਾਨੂੰ ਹੋ ਗਏ ਜੀ ਇੱਕ ਸਾਲ ਹੋ ਗਿਆ ਜੀ। ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ। ਮੇਰੀ ਬੇਟੀ ਬੀ ਸੀ ਏ 'ਚ ਬੀ ਸੀ ਏ 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ ਬੀ ਸੀ ਏ ਦਾ ਜੀ। ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਹੀ ਆ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਤੇ ਉੱਥੇ ਆਣ ਕੇ ਇਹਨਾਂ ਨੇ ਸਰ ਅਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਨਾ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। ਦੋ ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਵਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ ਪਾਸਟਰ। ਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਹਾਂ ਜੀ ਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਹੈ। ਉੱਥੇ ਰਵਿੰਦਰ ਕੁਮਾਰ ਏ ਐਸ I ਆਉਂਦਾ ਹੈ ਆਪਣੀ ਪਾਰਟੀ ਲੈ ਕੇ ਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ 'ਤੇ ਸਾਈਨ ਕਰਾ ਲੈਂਦੇ ਆ ਜੀ ਕਿ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ। ਉਹ ਜੀ ਫਿਰ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇੱਕ ਸੌ ਚੁਹੱਤਰ ਹੁੰਦੀ ਕੀ ਹੈ ਜੀ। ਤੇ ਉਦੋਂ ਬਾਅਦ ਫਿਰ ਆਪਾਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਏ ਹਾਂ ਜਾ ਕੇ ਜੀ ਤੇ ਫਿਰ ਜਾ ਕੇ ਪਰਚਾ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, ਸੱਠ ਪੈਂਹਠ ਦਿਨ ਲਾ ਤੇ ਪਰਚਾ ਕੱਟਣ ਲੱਗੇ ਜੀ ਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਤੇ ਮੈਨੂੰ ਦਬਕੇ ਮਾਰਦੇ ਆ ਕਿ ਤੁਸੀਂ ਰਾਜ਼ੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜ਼ੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਤੇ ਗਰੀਬ ਬੰਦਾ ਗਰੀਬ ਬੰਦਾ ਵਾਂ ਮੈਂ ਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ। ਤੇ ਮੈਂ ਆਪਣੇ ਘਰ ਛੱਡ ਕੇ ਦੋ ਸਾਲ ਹੋ ਗਏ ਜੀ ਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ, ਮੈਂ ਇਨਸਾਫ ਲੈਣਾ ਵਾ ਜੀ। ਬਾਕੀ ਇਹ ਐਫ ਆਈ ਆਰ the copy ਆ ਜੀ ਤੇ ਆ ਪੋਸਟਮਾਰਟਮ ਦੀ ਕਾਪੀ ਆ ਜੀ ਬੇਟੀ ਦੀ। ਆਹ ਜਿਹੜੀ ਜੀ ਮੈਂ ਐਸ ਐਚ ਓ ਨੂੰ ਜਾ ਕੇ ਜੀ ਇਹ ਛੇ ਛੇ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਚ ਐਸ ਐਚ ਓ ਸਾਹਿਬ ਨੂੰ ਦੱਸਿਆ ਵੀ ਜਿੱਥੇ ਇਸ ਟਾਈਮ ਉਹ ਜੰਮੂ ਰਹਿ ਰਿਹਾ ਵਾ ਜੀ ਤੇ ਮੇਰੇ ਨਾਲ ਚਲੋ, ਉਹਨੂੰ ਅਰੈਸਟ ਕਰੋ, ਤੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ ਉਹਨਾਂ ਦੇ। ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ। ਤੇ ਇੱਕ ਕਾਪੀ ਜੀ ਮੈਂ ਇੱਕ ਕਾਪੀ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਕੋਲੋਂ ਗਿਆ ਜੀ। ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਤੇ ਨਾਲੇ ਉਹ ਵਕੀਲ ਸਾਹਿਬ ਨੇ ਉਹ ਗਏ ਆ ਜੀ ਮੇਰੇ ਨਾਲ। ਐਸ ਐਸ ਪੀ ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ ਐਸ ਐਸ ਪੀ ਸਾਹਿਬ ਨੂੰ ਭੇਜੀ ਹੈ ਜੀ ਵੀ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ 'ਤੇ ਹੈ ਜੀ ਤੇ ਇਹਨੂੰ ਅਰੈਸਟ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਤੇ ਇਹ ਉਹਦੇ ਪੀਓ ਦੇ ਆਰਡਰ ਆ ਜੀ।
ਜੱਜ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨੂੰ ਪੀਓ ਕੀਤਾ ਗਿਆ ਦਾ, ਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਤੇ ਜਿਹੜਾ ਹੁਣ ਐਸ ਐਚ ਓ ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜੀਨਾਮਾ ਕਰ। ਦੋ ਦੋ ਤਿੰਨ ਤਿੰਨ ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਤੇ ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਰਿਹਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਤੇ ਬਾਅਦ ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ। ਤੇ ਇੱਕ ਹਾਂਜੀ ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਹੈ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਉਹਦਾ ਭਤੀਜਾ ਵਾ ਜੀ। ਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, ਐਸ ਪੀ ਡੀ ਨਾਲ ਲੱਗਾ ਦਾ ਜੀ, ਤੇ ਐਸ ਪੀ ਡੀ ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਤੇ ਮੇਰੇ ਘਰ ਆਣ ਕੇ ਵੀ, ਤੇ ਮੈਨੂੰ ਕਚਹਿਰੀ ਵਿੱਚ ਵੀ, ਤੇ ਬਾਅਦ ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਵੀ ਉਹਨੂੰ ਤੇ ਜੱਜ
ਇੱਕ ਸਾਲ ਹੋ ਗਿਆ ਪੀਓ ਹੋਏ ਨੂੰ। ਪਰਚਾ ਦੋ ਹਜ਼ਾਰ ਤੇਈ ਦਾ ਪਰਚਾ ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ ਦਾ ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਆਇਆ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚਲਾਉਂਦਾ ਹੈ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ, ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਕਿਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ?
ਕੋਈ ਪੋਲੀਟੀਕਲ ਬੰਦਾ ਜਿਹੜਾ ਜਿਹਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਿੱਛੇ?
ਦੇਖੋ ਜੀ, ਉਹਦਾ ਭਰਾ ਇੱਕ ਡੀਆਈਜੀ ਹੈ, ਇੱਕ ਸਰਪੰਚ, ਇੱਕ ਡੀਆਈਜੀ, ਪੂਰੀ ਸਿਫਾਰਿਸ਼ ਕਰਦੇ ਨੇ।
ਉਹਦਾ ਭਰਾ, ਇਹ ਇੱਕ ਸਰਪੰਚ, ਇਹਨੇ ਗਨ ਗਨਮੈਨ ਜੀ।
ਡੀਆਈਜੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ। ਪੁਲਿਸ ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ। ਇਹ ਬੰਦਾ ਅੱਜ ਪਹਿਲਾਂ ਵੀ ਦੱਸ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਡਰਾ ਰੱਖਿਆ ਬੰਦਾ ਕਿ ਮੀਡੀਆ ਸਾਹਮਣੇ ਆਊਗਾ, ਤੇਰਾ ਇਲਜ਼ਾਮ ਬੁਰਾ, ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਬੜੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ ਤਿੰਨ ਸੌ ਚਾਰ ਏ ਦਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ ਥੋੜਾ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ।
ਘਰਦਿਆਂ ਤੋਂ ਚੋਰੀ ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ ਦੋ ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ। ਪ੍ਰੇਅਰ ਕਰਕੇ ਉਹਨੂੰ ਪੰਜ ਹਜ਼ਾਰ ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ ਪੰਜ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ, ਮਤਲਬ ਇੱਕ ਲਾਲਚ ਦੇ ਕੇ ਪੰਜ ਹਜ਼ਾਰ ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ ਦੋ ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ ਤਿੰਨ ਸੌ ਚਾਰ ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। ਤਿੰਨ ਸੌ ਛਿਹੱਤਰ, ਤਿੰਨ ਸੌ ਚਾਰ ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰੇ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਟਾਈਮ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਹ ਤੋਂ ਇੱਕ ਹੋਰ ਫੋਟੋ ਸੀ ਭੇਜ ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਵਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਮਸੀ ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ।
ਮੰਗਲ ਸਿੰਘ
ਬਖਸ਼ੀਸ਼ ਚੰਦ ਐਸਪੀ ਡੀ ਗਨਮੈਨ ਉਹਦਾ ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ
ਇਹ ਜੱਜ ਸੀ
ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ।
ਸਾਹਿਬ
ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ। ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਜਿਹੜਾ
ਮਤਲਬ ਇੱਥੇ ਐਡਾ ਕੁ ਦਬਾਅ ਪਾ ਕੇ ਰੱਖਿਆ ਹੋਇਆ ਬੰਦਿਆਂ ਨੇ ਕਿ ਕਾਰਵਾਈ ਨਾ ਕਰ ਸਕਣ ਕੋਈ ਵੀ। ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਂਦਾ ਨਾ ਕੋਈ ਕਿਤੇ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ।
एक तो लड़की की उम्र कितनी थी और उसका कोई डाइंग डिक्लेरेशन कुछ था, कुछ किसी को रिकॉर्ड किया?
ਲੜਕੀ ਦੀ ਇੱਕੀ ਸਾਲ ਸੀ,
ਬਾਈ ਸਾਲ ਉਮਰ।
ਏਜ ਬਾਈ ਸਾਲ ਸੀਗੀ ਜੀ ਉਹਦੀ ਜੀ, ਕੁੜੀ ਦੀ ਏਜ ਬਾਈ ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ?
नहीं नहीं वो
ਠੀਕ ਹੈ ਰਨ।
ਆਖਰੀ ਕੋਈ ਸਟੇਟਮੈਂਟ ਦੇ ਕੇ ਗਈ ਸੀ?
पर ये आ, आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये जबरदस्ती था?
ਨਹੀਂ, ਉਹ ਤੇ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ 'ਚ, ਉਹ ਰਿਪੋਰਟ ਵੀ ਸਾਨੂੰ ਘੱਟੋ ਘੱਟ ਦੋ ਢਾਈ ਤਿੰਨ ਮਹੀਨੇ ਬਾਅਦ ਵਾਪਸ ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ੍ਹ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ, ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ। ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ ਕੀ ਲਗਾਇਆ? ਸਾਈਕਲ ਤੇ ਜਾ ਰਹੀ, ਸਕੂਟਰ ਤੇ ਜਾ ਰਹੀ ਸੀ, ਕਿੱਦਾਂ ਹੋਇਆ? ਤਿੰਨ ਸੌ ਚਾਰ ਇਹ ਰੋਡ ਐਕਸੀਡੈਂਟ ਹੈ, ਕੀ ਹੈ?
ਕੁਛ ਲਿਖਿਆ ਸੀ ਭਾਜੀ ਉਹ 'ਚ?
ਨਹੀਂ, ਤਿੰਨ ਸੌ ਚਾਰ ਜਿਹੜੀ ਰੇਤ ਹੈ ਜੀ।
ਹਾਂ ਭਾਜੀ, ਉਹ 'ਚ ਕੁਛ ਨਹੀਂ ਦਿਖਾਇਆ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। ਐਫ ਆਈ ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਕਹਿੰਦੇ ਹੋ ਅਬੋਰਸ਼ਨ ਦੌਰਾਨ ਦੀ ਸਿਹਤ ਖਰਾਬ ਹੋਈ ਤੇ ਉਹਦੀ ਜਾਂਚ ਚਲੀ ਗਈ, ਕੀ ਹੈ ਗੱਲ?
ਬਿਲਕੁਲ ਜੀ, ਬਿਲਕੁਲ।
ਕੁੜੀ ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ ਉਸ ਦਾ, ਕੋਈ ਕੁਝ ਹੋਇਆ?
ਨਹੀਂ, ਉਹਦਾ ਕੋਈ ਬਿਆਨ ਨਹੀਂ।
ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗੀ ਸੀਗੀ ਬਹੁਤ ਜ਼ਿਆਦਾ।
ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪ ਆਪਣੀ ਛੋਟੀ ਭੈਣ ਨੂੰ ਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ। ਜਿੱਥੋਂ ਤੱਕ ਅਸੀਂ ਫਿਰ ਦੁਬਾਰਾ ਇਹਨੂੰ ਹਸਪੀਟਲ ਲੈ ਕੇ ਗਏ ਦੋ ਦਿਨ ਬਾਅਦ, ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ 'ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ 'ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸ਼ੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਹੀ ਨਹੀਂ ਸਕਦੇ ਸੀ।
मेडिकल नेग्लिजेंस का भी केस आपको था?
ਹਾਂਜੀ,
मेडिकल नेग्लिजेंस, क्योंकि हॉस्पिटल की कार्रवाई के बाद डेथ हुई, तो जो हॉस्पिटल्स में है उसके ऊपर नेग्लिजेंस का केस नहीं है?
ਨਹੀਂ, ਉਹ ਹੈਗਾ ਭਾਜੀ, ਨਕਲ ਦਾ ਕੇਸ ਹੈਗਾ ਉਹ 'ਚੋਂ
ਕੋਈ ਹਸਪੀਟਲ ਤੇ ਕੇਸ ਕੀਤਾ ਤੁਸੀਂ?
ਹੈ ਨਹੀਂ ਕੀਤਾ ਨਹੀਂ ਨਾ ਕੁਛ।
ਨਹੀਂ ਨਹੀਂ, ਇਹ ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਸੀ ਨਾ, ਉਹ 'ਤੇ ਮੈਂ ਕੀਤਾ ਸੀ ਅਤੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਜੀ, ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਉਸ ਟਾਈਮ ਜੀ। ਜਦ ਕਿ
ਬੋਲੋ, ਕੋਈ ਬੋਲੋ।
ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹੋਸਪਿਟਲ ਗੁਰਦਾਸਪੁਰ 'ਚ ਲੈ ਕੇ ਗਿਆ ਜੀ, ਉਸ ਟਾਈਮ ਰਾਤ ਉਹ ਹੋਰ ਡਾਕਟਰ ਦੀ ਡਿਊਟੀ ਸੀ ਜੀ ਅਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ। ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ, ਉਹਦਾ ਭਰਾ ਪਾਸਟਰ ਦਾ, ਅਤੇ ਪਾਸਟਰ ਹੀ ਅਤੇ ਇੱਕ ਅਣਪਛਾਤਾ ਬੰਦਾ ਸੀ ਜੀ। ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਅਤੇ ਛੁੱਟੀ ਕਰਾਤੀ, ਅਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ, ਸਲਿੱਪ ਹੈਗੀ ਹੈ ਜੀ, ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ ਅਤੇ ਆਪਣਾ ਸਾਈਨ ਉਹਦੇ ਕੀਤੇ ਦੇ ਆ। ਅਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਦਾ ਜਾ ਕੇ, ਅਤੇ ਪੁਲਿਸ ਵਾਲੇ ਕਹਿੰਦੇ ਇਹ ਤੇ ਆਪਣੀ ਡਿਊਟੀ, ਇਹਨੇ ਆਪਣੀ ਡਿਊਟੀ ਵਿੱਚ ਦਾਖਲ ਹੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ। ਅਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿੰਦਾ ਪੁਲਿਸ ਨੂੰ ਜੀ, ਹੁਣ ਮੈਂ ਅਦਾਲਤ ਵਿੱਚ ਵੀ ਲਾਏ ਦੇ ਆ ਜੀ ਵੀ ਇਹ ਦੇਖੋ ਜੀ, ਇਹ ਡਾਕਟਰ ਦੇ ਸਾਈਨ ਆ, ਉਹਨੇ ਉੱਥੋਂ ਮਤਲਬ ਛੁੱਟੀ ਕਰਾਤੀ ਜੀ।
ਮਤਲਬ ਦੇਖੋ, ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ। ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ ਉਹਨਾਂ ਦੀ ਅਸੀਂ ਕੇਸ ਦੀ ਇਹਦੀ ਕੇਸ ਦੀ ਸੀਬੀਆਈ ਤੋਂ ਜਾਂਚ ਕਰਾਵਾਂਗੇ ਬਈ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ, ਇਹ ਜਿਹੜਾ ਤਿੰਨ ਸੌ ਚਾਰ ਦਾ ਕੀਤਾ ਐਕਸੀਡੈਂਟ 'ਚ, ਉਹਦੀ ਅਸੀਂ ਛਾਣਬੀਣ ਕਰਾਵਾਂਗੇ ਤੇ ਸੀਬੀਆਈ ਤੱਕ ਜਾਵਾਂਗੇ। ਮੈਂ ਤੁਹਾਡੋਂ ਇਹੀ ਕਹਿਣਾ ਚਾਹੁੰਦਾ, ਜਿਹੜਾ ਪਾਸਟਰ ਹੈ, ਜਲਦ ਤੋਂ ਜਲਦ ਪੁਲਿਸ ਇਹਨੂੰ ਅਰੈਸਟ ਕਰੇ ਤੇ ਇਹਨੂੰ
ਅਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ ਜੀ।
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ। ਅਸੀਂ ਡੀਜੀਪੀ ਦਫ਼ਤਰ ਤੇ ਹਾਈ ਕੋਰਟ, ਸੀਬੀਆਈ ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ।
Am I testing?
I'll be an ashtray. The sun will fade.